ਅਚਾਨਕ ਹੀ ਹਰਸ਼ਮੀਤ ਦਾ ਫੋਨ ਆਇਆ ਤੇ ਉਸਨੇ ਅਗਲੇ ਹੀ ਦਿਨ ਐਤਵਾਰ ਨੂੰ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਕਰਨ ਦੀ ਗੱਲ ਕੀਤੀ। ਝੱਟ ਹੀ ਮੈਂ, ਹਰਸ਼ਮੀਤ ਤੇ ਸਾਡੇ ਤੀਜੇ ਦੋਸਤ ਕੁਲਦੀਪ ਨੇ ਤੜਕੇ ਟੈਕਸੀ ਰਾਹੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦਾ ਫੈਸਲਾ ਕਰ ਲਿਆ। ਇਹ ਉਹ ਸਥਾਨ ਹੈ ਜਿੱਥੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਪੁੱਤਰ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਸ਼ਹੀਦ ਹੋਏ ਸਨ। ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਿੰਦਾ ਨੀਹਾਂ ਵਿੱਚ ਚਿਣ ਦਿੱਤਾ ਗਿਆ ਸੀ। ਦਸੰਬਰ ਮਹੀਨੇ ਦੇ ਐਤਵਾਰ ਦੀ ਸਵੇਰ ਥੋੜ੍ਹੀ ਠੰਡ ਜਿਹੀ ਸੀ। ਅਜੇ ਅਸੀਂ ਇਕੱਠੇ ਹੋਏ ਹੀ ਸੀ ਕਿ ਅਚਾਨਕ ਇੱਕ ਟੈਕਸੀ ਸਾਡੇ ਕੋਲ ਆ ਕੇ ਰੁਕੀ ਤੇ ਇੱਕ ਬਜ਼ੁਰਗ ਡਰਾਈਵਰ ਨੇ ਸਾਨੂੰ ਪੁੱਛਿਆ, ਜਵਾਨੋ, ਕਿੱਥੇ ਜਾਣਾ ਹੈ? ਹਰਸ਼ਮੀਤ ਨੇ ਕਿਹਾ, ਜੀ ਫਤਿਹਗੜ੍ਹ ਸਾਹਿਬ ਗੁਰਦੁਆਰੇ ਦੇ ਦਰਸ਼ਨ ਕਰਨ ਜਾਣਾ ਹੈ, ਤੁਸੀਂ ਜਾਓਗੇ? ਡਰਾਈਵਰ ਨੇ ਕਿਹਾ, ਜ਼ਰੂਰ ਚੱਲਾਂਗੇ, ਮੇਰਾ ਤਾਂ ਆਉਣਾ ਜਾਣਾ ਲੱਗਿਆ ਰਹਿੰਦਾ। ਫੇਰ ਕੁਲਦੀਪ ਨੇ ਜਦ ਸਫ਼ਰ ਦੇ ਕਿਰਾਏ ਬਾਰੇ ਪੁੱਛਿਆ ਤਾਂ ਡਰਾਈਵਰ ਸਾਹਿਬ ਨੇ ਹੱਸਦਿਆਂ ਕਿਹਾ, ਉਹ ਤੁਹਾਡੇ ਤੋਂ ਦਿੱਤਾ ਨਹੀਂ ਜਾਣਾ। ਕੁਲਦੀਪ ਦੇ ਦੁਬਾਰਾ ਪੁੱਛਣ ਤੇ ਉਹਨਾਂ ਕਿਹਾ, ਪਿਆਰ ਨਾਲ ਜੋ ਮਰਜ਼ੀ ਦੇ ਦੇਣਾ। ਅਸੀਂ ਆਖਰ ਗੱਡੀ ਵਿੱਚ ਬੈਠ ਤਾਂ ਗਏ, ਪਰ ਸਾਨੂੰ ਨਹੀਂ ਸੀ ਪਤਾ ਕਿ ਇਹ ਸਾਡੇ ਤਿੰਨਾਂ ਦੀ ਜ਼ਿੰਦਗੀ ਨੂੰ ਡੂੰਘੇ ਤਰੀਕੇ ਨਾਲ ਬਦਲ ਦੇਣ ਵਾਲਾ ਸਫ਼ਰ ਸਾਬਤ ਹੋਣ ਵਾਲਾ ਸੀ। ਸਫ਼ਰ ਦੇ ਨਾਲ-ਨਾਲ ਸਾਡੇ ਤਿੰਨਾਂ ਦੀਆਂ ਗੱਲਾਂ ਵੀ ਤੁਰ ਪਈਆਂ। ਹਰਸ਼ਮੀਤ ਨੇ ਅਚਾਨਕ ਹੀ ਸਵਾਲ ਕਰ ਦਿੱਤਾ ਕਿ ਕੀ ਸਾਨੂੰ ਮਾਸ ਖਾਣਾ ਚਾਹੀਦਾ ਜਾਂ ਇਸ ਤੋਂ ਪਰਹੇਜ਼ ਕਰਨਾ ਚਾਹੀਦਾ? ਕੀ ਇਹ ਸਾਡੀ ਅਧਿਆਤਮਕਤਾ ਨੂੰ ਪ੍ਰਭਾਵਿਤ ਕਰਦਾ? ਅਸੀਂ ਆਪਣੇ ਆਪਣੇ ਜਵਾਬ ਤਰਕ ਨਾਲ ਦੇ ਤਾਂ ਦਿੱਤੇ, ਪਰ ਕੋਈ ਠੋਸ ਨਤੀਜੇ ਤੇ ਨਹੀਂ ਪਹੁੰਚ ਪਾਏ। ਇੰਨੇ ਨੂੰ ਕੁਲਦੀਪ ਨੇ ਆਪਣਾ ਅਗਲਾ ਸਵਾਲ ਕਰ ਦਿੱਤਾ ਕਿ ਕੀ ਆਪਣੇ ਮੋਬਾਈਲ ਫੋਨਾਂ ਉੱਤੇ ਗੁਰਬਾਣੀ ਪੜ੍ਹਨਾ ਠੀਕ ਹੈ ਜਾਂ ਇਹ ਗੁਰਬਾਣੀ ਦਾ ਨਿਰਾਦਰ ਹੈ? ਮੈਂ ਵੀ ਕੁਲਦੀਪ ਦੇ ਸਵਾਲ ਨਾਲ ਆਪਣੇ ਵਿਚਾਰ ਜੋੜ ਦਿੱਤੇ ਕਿ ਪਰਮਾਤਮਾ ਦਾ ਨਾਮ ਲੈਣ ਦਾ ਸਭ ਤੋਂ ਵਧੀਆ ਸਮਾਂ ਕਿਹੜਾ ਹੈ, ਸਵੇਰੇ ਜਾਂ ਦਿਨ ਦੇ ਕਿਸੇ ਵੀ ਸਮੇਂ? ਸਾਡੀ ਗੱਲਬਾਤ ਦਲੀਲਾਂ, ਜਵਾਬੀ ਦਲੀਲਾਂ ਤੇ ਵਿਚਾਰਾਂ ਨਾਲ ਭਰੀ ਹੋਈ ਸੀ। ਅਸੀਂ ਸਾਰੇ ਇਹਨਾਂ ਦੁਵਿਧਾਵਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਸੀ। ਇਸੇ ਦੌਰਾਨ ਮੈਂ ਮਹਿਸੂਸ ਕੀਤਾ ਕਿ ਟੈਕਸੀ ਚਲਾ ਰਹੇ ਡਰਾਈਵਰ ਸਾਹਿਬ ਚੁੱਪਚਾਪ ਸਾਨੂੰ ਸੁਣ ਰਹੇ ਸਨ, ਪਰ ਕੁਝ ਕਹਿਣ ਦੀ ਬਜਾਏ ਸਾਡੀਆਂ ਗੱਲਾਂ ਸੁਣ ਕੇ ਸਿਰਫ ਕਦੇ-ਕਦੇ ਮੁਸਕਰਾ ਦਿੰਦੇ। ਬਾਹਰ ਵੇਖਿਆ ਤਾਂ ਧੁੰਦ ਕਾਰਨ ਘੱਟ ਹੀ ਨਜ਼ਰ ਆ ਰਿਹਾ ਸੀ। ਮੈਂ ਆਪਣੀ ਉਤਸੁਕਤਾ ਨੂੰ ਕਾਬੂ ਵਿੱਚ ਨਾ ਰੱਖ ਸਕਿਆ ਤੇ ਡਰਾਈਵਰ ਸਾਹਿਬ ਨੂੰ ਕਿਹਾ, ਬਜ਼ੁਰਗੋ, ਤੁਸੀਂ ਸਾਰੇ ਸਫ਼ਰ ਸਾਡੀਆਂ ਗੱਲਾਂ ਸੁਣ ਕੇ ਮੁਸਕਰਾ ਰਹੇ ਹੋ, ਪਰ ਕੁਝ ਵੀ ਆਖਿਆ ਨਹੀਂ। ਤੁਸੀਂ ਵੀ ਇਹਨਾਂ ਵਿਸ਼ਿਆਂ ਉੱਤੇ ਆਪਣੇ ਤਜਰਬਿਆਂ ਦਾ ਚਾਨਣ ਪਾਓ।
ਡਰਾਈਵਰ ਸਾਹਿਬ ਨੇ ਬੜੀ ਹੀ ਹਲੀਮੀ ਨਾਲ ਕਿਹਾ, ਪੁੱਤਰ ਜੀ, ਮਾਫ਼ ਕਰੋ, ਮੈਂ ਤੁਹਾਡੇ ਜਿੰਨਾ ਪੜ੍ਹਿਆ ਲਿਖਿਆ ਤਾਂ ਨਹੀਂ, ਪਰ ਇਹ ਮਹਿਸੂਸ ਕੀਤਾ ਕਿ ਤੁਹਾਡੇ ਜਾਂ ਤੁਹਾਡੇ ਵਰਗੇ ਹੋਰ ਨੌਜਵਾਨ ਅੱਜ ਕੱਲ੍ਹ ਅਜਿਹੇ ਸਵਾਲਾਂ ਵਿੱਚ ਬਹੁਤ ਉਲਝ ਗਏ ਨੇ। ਇਹ ਸਵਾਲ ਧੁੰਦ ਵਰਗੇ ਨੇ ਜੋ ਅਸਲ ਰਸਤੇ ਨੂੰ ਢੱਕ ਕੇ ਭਟਕਣ ਲਾ ਦਿੰਦੇ ਨੇ। ਕਲਗੀਧਰ ਪਾਤਸ਼ਾਹ ਦੇ ਲਾਲਾਂ ਨੇ ਆਪਣੀਆਂ ਜਿੰਦਾਂ ਇਸ ਲਈ ਨਹੀਂ ਵਾਰੀਆਂ ਸਨ ਕਿ ਉਹਨਾਂ ਦੇ ਸਿੰਘ ਆਉਣ ਵਾਲੇ ਸਮੇਂ ਵਿੱਚ ਇਹ ਬਹਿਸ ਕਰਨ ਕਿ ਮਾਸ ਖਾਣਾ ਹੈ ਜਾਂ ਨਹੀਂ। ਅਸਲ ਮੁੱਦਾ ਇਹ ਨਹੀਂ ਹੈ ਕਿ ਤੁਸੀਂ ਮੋਬਾਈਲ ਤੋਂ ਗੁਰਬਾਣੀ ਪੜ੍ਹਦੇ ਹੋ ਜਾਂ ਗੁਟਕਾ ਸਾਹਿਬ ਤੋਂ। ਅਸਲ ਮੁੱਦਾ ਇਹ ਹੈ ਕਿ ਤੁਸੀਂ ਗੁਰਬਾਣੀ ਦੀਆਂ ਸਿੱਖਿਆਵਾਂ ਅਨੁਸਾਰ ਜਿਉਂਦੇ ਹੋ ਜਾਂ ਨਹੀਂ। ਕੀ ਤੁਹਾਡੇ ਵਿੱਚ ਸਾਹਿਬਜ਼ਾਦਿਆਂ ਵਾਂਗ ਸੱਚ ਲਈ ਖੜ੍ਹੇ ਹੋਣ ਦੀ ਹਿੰਮਤ ਹੈ? ਕੀ ਤੁਸੀਂ ਆਪਣੇ ਸੁੱਖ ਸਹੂਲਤਾਂ, ਆਪਣੇ ਵਿਸ਼ੇਸ਼ ਅਧਿਕਾਰਾਂ ਜਾਂ ਇੱਥੋਂ ਤੱਕ ਕਿ ਧਰਮ, ਨਿਆਂ ਤੇ ਕੌਮ ਲਈ ਆਪਣੀ ਜਾਨ ਕੁਰਬਾਨ ਕਰਨ ਲਈ ਤਿਆਰ ਹੋ? ਕੀ ਤੁਹਾਡੇ ਵਿੱਚ ਉਸੇ ਨਿਡਰਤਾ ਨਾਲ ਅਨਿਆਂ ਦਾ ਸਾਹਮਣਾ ਕਰਨ ਦੀ ਤਾਕਤ ਹੈ ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ ਨੇ ਵਿਖਾਈ ਸੀ? ਕੀ ਤੁਹਾਡੇ ਵਿੱਚ ਕਿਸੇ ਹੋਰ ਦੇ ਹੱਕਾਂ ਦੀ ਰੱਖਿਆ ਕਰਨ ਦੀ ਬਹਾਦਰੀ ਹੈ? ਇਹ ਉਹ ਸਵਾਲ ਹਨ ਜੋ ਤੁਹਾਨੂੰ ਆਪਣੇ ਆਪ ਤੋਂ ਪੁੱਛਣੇ ਚਾਹੀਦੇ ਨੇ। ਅਸੀਂ ਬੜੇ ਹੀ ਗੌਰ ਨਾਲ ਉਹਨਾਂ ਦੀਆਂ ਗੱਲਾਂ ਸੁਣੀਆਂ, ਜੋ ਕਿ ਗੱਲਾਂ ਘੱਟ ਤੇ ਤਾੜਨਾ ਜ਼ਿਆਦਾ ਲੱਗ ਰਹੀ ਸੀ। ਉਹਨਾਂ ਦਾ ਇੱਕ ਇੱਕ ਕਿਹਾ ਸ਼ਬਦ ਸਾਨੂੰ ਅੰਦਰੋਂ ਝੰਜੋੜ ਰਿਹਾ ਸੀ। ਉਹਨਾਂ ਦੇ ਬੋਲਾਂ ਅੱਗੇ ਸਾਡੀਆਂ ਕੀਤੀਆਂ ਗੱਲਾਂ ਹਲਕੀਆਂ ਜਿਹੀਆਂ ਲੱਗ ਰਹੀਆਂ ਸੀ। ਸੰਨਾਟਾ ਇੰਨਾ ਹੋ ਗਿਆ ਕਿ ਸਾਨੂੰ ਇੱਕ ਦੂਜੇ ਦੀ ਧੜਕਣ ਸੁਣ ਰਹੀ ਸੀ। ਅਸੀਂ ਪਹਿਲੀ ਵਾਰ ਕਲਗੀਧਰ ਪਾਤਸ਼ਾਹ ਤੇ ਉਹਨਾਂ ਦੇ ਪਰਿਵਾਰ ਦੁਆਰਾ ਕੀਤੀਆਂ ਕੁਰਬਾਨੀਆਂ ਦਾ ਭਾਰ ਮਹਿਸੂਸ ਕੀਤਾ। ਕੁਝ ਕੁ ਮੀਲਾਂ ਦੀ ਸਾਡੀ ਇਹ ਯਾਤਰਾ ਹੁਣ ਇੱਕ ਜੀਵਨ ਬਦਲਣ ਵਾਲੇ ਅਨੁਭਵ ਵਿੱਚ ਬਦਲ ਰਹੀ ਸੀ। ਉਹਨਾਂ ਸਾਨੂੰ ਸਮਝਾਉਂਦਿਆਂ ਕਿਹਾ, ਪੁੱਤਰ ਜੀ, ਗੁਰੂ ਤੇ ਭਰੋਸਾ ਰੱਖਿਆ ਕਰੋ, ਬਾਣੀ ਅਰਥਾਂ ਨਾਲ ਪੜ੍ਹਿਆ ਕਰੋ, ਬਾਣੀ ਨੂੰ ਧਾਰਨ ਕਰਨਾ ਵੀ ਹੈ ਤੇ ਬੇਫਜ਼ੂਲ ਦੇ ਸਵਾਲਾਂ ਤੇ ਦੁਚਿੱਤੀਆਂ ਤੋਂ ਦੂਰ ਰਿਹਾ ਕਰੋ। ਜਿਵੇਂ ਹੀ ਅਸੀਂ ਗੁਰਦੁਆਰੇ ਦੇ ਨੇੜੇ ਪਹੁੰਚੇ, ਸਾਨੂੰ ਇੱਕ ਸਕੂਨ ਜਿਹਾ ਮਹਿਸੂਸ ਹੋਇਆ। ਹਵਾ ਜਿਵੇਂ ਬਿਲਕੁਲ ਸ਼ਾਂਤ ਹੋਵੇ। ਆਪਣੀ ਮੰਜ਼ਿਲ ਤੇ ਪਹੁੰਚਣ ਤੇ ਸਾਨੂੰ ਅਹਿਸਾਸ ਹੋਇਆ ਕਿ ਸਾਡੇ ਕੋਲ ਟੈਕਸੀ ਦਾ ਕਿਰਾਇਆ ਦੇਣ ਲਈ ਓਨੇ ਪੈਸੇ ਨਹੀਂ ਸਨ। ਅਸੀਂ ਸੜਕ ਪਾਰ ਦੇ ਏ ਟੀ ਐਮ ਤੋਂ ਪੈਸੇ ਕਢਵਾ ਕੇ ਲਿਆਏ ਤੇ ਸਾਨੂੰ ਨਾ ਟੈਕਸੀ ਵਿਖਾਈ ਦਿੱਤੀ ਤੇ ਨਾ ਹੀ ਡਰਾਈਵਰ ਸਾਹਿਬ। ਅਸੀਂ ਹੈਰਾਨ ਰਹਿ ਗਏ, ਉਹ ਇੰਨੀ ਜਲਦੀ ਕਿਵੇਂ ਗਾਇਬ ਹੋ ਗਏ? ਅਜਿਹਾ ਮਹਿਸੂਸ ਹੋਇਆ ਜਿਵੇਂ ਇਹ ਸ਼ਾਇਦ ਡਰਾਈਵਰ ਦੇ ਰੂਪ ਵਿੱਚ ਪਰਮਾਤਮਾ ਦੁਆਰਾ ਸਾਡਾ ਮਾਰਗਦਰਸ਼ਨ ਕਰਨ ਲਈ ਭੇਜਿਆ ਗਿਆ ਕੋਈ ਫਰਿਸ਼ਤਾ ਸੀ। ਇਸ ਅਹਿਸਾਸ ਨੇ ਸਾਨੂੰ ਕੰਬਣੀ ਛੇੜ ਦਿੱਤੀ। ਨਾਲ ਹੀ ਡਰਾਈਵਰ ਸਾਹਿਬ ਨੂੰ ਸਫ਼ਰ ਸ਼ੁਰੂ ਹੋਣ ਤੋਂ ਪਹਿਲਾਂ ਸਫ਼ਰ ਦੇ ਕਿਰਾਏ ਵਾਸਤੇ ਪੁੱਛੇ ਸਵਾਲ ਦਾ ਜਵਾਬ ਵੀ ਯਾਦ ਆ ਗਿਆ, ਜਦ ਉਹਨਾਂ ਕਿਹਾ ਸੀ, ਸਫ਼ਰ ਦਾ ਕਿਰਾਇਆ ਤੁਹਾਡੇ ਤੋਂ ਦਿੱਤਾ ਨਹੀਂ ਜਾਣਾ।
ਖੈਰ, ਅਸੀਂ ਗੁਰਦੁਆਰੇ ਅੰਦਰ ਪਹੁੰਚੇ, ਉਸ ਪਵਿੱਤਰ ਧਰਤੀ ਨੂੰ ਮੱਥਾ ਟੇਕਿਆ, ਬਾਣੀ ਸੁਣੀ ਤੇ ਪਾਠ ਕੀਤਾ। ਸਾਨੂੰ ਇੱਦਾਂ ਲੱਗ ਰਿਹਾ ਸੀ ਕਿ ਅਸੀਂ ਹੁਣ ਸਿਰਫ ਇੱਕ ਇਤਿਹਾਸਕ ਸਥਾਨ ਤੇ ਦਰਸ਼ਨ ਕਰਨ ਲਈ ਨਹੀਂ ਆਏ, ਸਗੋਂ ਉੱਥੇ ਹਿੰਮਤ ਤੇ ਪ੍ਰੇਰਣਾ ਲੈਣ ਆਏ ਹਾਂ, ਸੱਚਾਈ ਤੇ ਨਿਆਂ ਦੀ ਜ਼ਿੰਦਗੀ ਜਿਉਣ ਲਈ ਆਪਣੇ ਆਪ ਨੂੰ ਸਮਰਪਿਤ ਕਰਨ ਆਏ ਹਾਂ। ਅਸੀਂ ਨਵੀਂ ਊਰਜਾ ਤੇ ਉਦੇਸ਼ ਦੀ ਭਾਵਨਾ ਨਾਲ ਛੋਟੀਆਂ ਬਹਿਸਾਂ ਤੋਂ ਉੱਪਰ ਉੱਠਣ ਤੇ ਵੱਡੇ ਟੀਚਿਆਂ ਉੱਤੇ ਧਿਆਨ ਕੇਂਦਰਿਤ ਕਰਨ ਦੇ ਦ੍ਰਿੜ ਇਰਾਦੇ ਨਾਲ ਗੁਰਦੁਆਰੇ ਤੋਂ ਬਾਹਰ ਨਿਕਲੇ। ਅਸੀਂ ਪੂਰੇ ਰਾਹ ਆਪਸ ਵਿੱਚ ਕੋਈ ਗੱਲ ਨਹੀਂ ਕੀਤੀ, ਜਿਵੇਂ ਤਿੰਨੋਂ ਹੀ ਆਤਮ ਨਿਰੀਖਣ ਵਿੱਚ ਮਸ਼ਰੂਫ ਸਨ। ਸਾਨੂੰ ਅਹਿਸਾਸ ਹੋਇਆ ਕਿ ਸਾਹਿਬਜ਼ਾਦਿਆਂ ਨੂੰ ਸੱਚੀ ਸ਼ਰਧਾਂਜਲੀ ਸਿਰਫ ਗੁਰਦੁਆਰੇ ਜਾਣ ਵਿੱਚ ਨਹੀਂ, ਸਗੋਂ ਉਹਨਾਂ ਦੇ ਸਿਧਾਂਤਾਂ ਅਨੁਸਾਰ ਜਿਉਣ ਵਿੱਚ ਹੈ। ਉਸ ਦਿਨ ਨੇ ਸਾਨੂੰ ਹਮੇਸ਼ਾ ਲਈ ਬਦਲ ਕੇ ਰੱਖ ਦਿੱਤਾ। ਅਸੀਂ ਸਿੱਖਿਆ ਕਿ ਸਿੱਖੀ ਦਾ ਮਾਰਗ ਰਸਮਾਂ ਜਾਂ ਪਰੰਪਰਾਵਾਂ ਉੱਤੇ ਬਹਿਸ ਕਰਨ ਬਾਰੇ ਨਹੀਂ ਹੈ, ਸਗੋਂ ਹਿੰਮਤ, ਕੁਰਬਾਨੀ ਤੇ ਸੱਚਾਈ ਦੀ ਭਾਵਨਾ ਨੂੰ ਅਪਣਾਉਣ ਬਾਰੇ ਹੈ। ਨਾਲੇ ਜਿੱਥੋਂ ਤੱਕ ਉਹ ਡਰਾਈਵਰ ਸਾਹਿਬ ਦਾ ਸਵਾਲ ਹੈ, ਅਸੀਂ ਸ਼ਾਇਦ ਕਦੇ ਨਾ ਜਾਣ ਸਕੀਏ ਕਿ ਉਹ ਅਸਲ ਵਿੱਚ ਕੌਣ ਸਨ, ਪਰ ਉਹਨਾਂ ਦੇ ਸ਼ਬਦ ਤਾਂ ਉਮਰ ਸਾਡੇ ਨਾਲ ਰਹਿ ਕੇ ਪ੍ਰੇਰਣਾ ਦੇ ਸਰੋਤ ਬਣੇ ਰਹਿਣਗੇ। ਆਪ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਉਪਰਾਲੇ ਨੂੰ ਉਤਸ਼ਾਹਤ ਕਰਨ ਲਈ TuhiTuhi ਚੈਨਲ ਨੂੰ ਸਬਸਕ੍ਰਾਈਬ, ਪਸੰਦ ਤੇ ਸਾਂਝਾ ਕਰਨਾ ਨਾ ਭੁੱਲਿਓ।